ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਵੱਜ ਚੁੱਕੇ ਨੇ ਦੋ। ਜਸਕਰਨ ਆਪਣਾ ਆ ਗਿਆ ਪੜ੍ਹ ਕੇ ਸਕੂਲੋਂ ਤੇ ਹੁਣ ਅਸੀਂ ਲੱਗੇ ਇੱਥੇ ਮੈਗੀ ਬਣਾਉਣ। ਇਹ ਜਸਕਰਨ ਮੈਨੂੰ ਕਹਿ ਕੇ ਗਿਆ ਸੀ, ਕਹਿੰਦਾ ਮੰਮੀ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਮੈਗੀ ਬਣਾ ਕੇ ਰੱਖੀ। ਇਹ ਰੱਖ ਗਿਆ ਸੀਗਾ ਲੈ ਕੇ ਦੋ ਪੈਕਟ, ਇਹਨੇ ਕੱਲ੍ਹ ਲਿਆਂਦੇ ਸੀਗੇ, ਅੱਡੇ ਤੇ ਗਿਆ ਸੀਗਾ, ਜਸਤਾਨੇ ਲਿਆਂਦੇ ਸੀਗੇ ਇਹਨੇ ਆਪਦੇ ਨਾਲ ਮੈਗੀ ਦੇ ਪੈਕਟ ਲਿਆਇਆ ਸੀਗਾ। ਸਹਿਜ ਆਪਦੇ ਖਾ ਗਿਆ ਸੀ ਰਾਤੀ ਤੇ ਇਹਦੀ ਪਈ ਸੀ ਮੈਗੀ। ਇਹ ਮੈਨੂੰ ਕਹਿ ਕੇ ਗਿਆ ਸੀ, ਕਹਿੰਦਾ ਮੰਮੀ ਮੇਰੇ ਸਕੂਲ ਆਉਣ ਤੋਂ ਜਦ ਮੈਂ ਆਉਂਗਾ ਬਣਾ ਕੇ ਰੱਖੀ। ਤੇ ਮੈਂ ਕੰਮ ਕਰ ਕਰਕੇ ਉੱਥੇ ਥੱਲੇ ਧੁੱਪਾਂ ਬਹਿ ਗਈ, ਉੱਥੇ ਦਸ ਕੁ ਮਿੰਟ ਆਰਾਮ ਕਰਨ ਲੱਗ ਗਈ। ਮੈਂ ਕਿਹਾ ਵੀ ਚੱਲ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਬਣਾ ਕੇ ਰੱਖ ਦੂੰਗੀ, ਪਰ ਜੀ ਟਾਈਮ ਦਾ ਪਤਾ ਨਹੀਂ ਲੱਗਿਆ ਥੱਲੇ ਤੇ ਦੋ ਵੱਜ ਗਏ। ਮੋਬਾਇਲ ਉੱਪਰ ਹੀ ਸੀਗਾ, ਜੇ ਮੋਬਾਇਲ ਕੋਲ ਹੁੰਦਾ ਫਿਰ ਤਾਂ ਪਤਾ ਲੱਗ ਜਾਂਦਾ ਮੈਨੂੰ। ਹੁਣ ਵਿਚਾਰਾ ਇਹ ਆਪ ਬਣਾਉਣ ਲੱਗਿਆ ਸਕੂਲੋਂ ਆ ਕੇ, ਕਹਿੰਦਾ ਚੱਲ ਮੈਂ ਆਪੇ ਬਣਾ ਲੈਂਦਾ।
ਗੈਸ ਘੱਟ ਕਰ ਦੇ।
ਗੈਸ ਕਿਹੜਾ ਉਹ ਆ, ਲਿਆ ਧਰ ਦੇ ਜਾਨੂੰ।
ਕਰ ਪਾ ਦੇ ਦੂਸਰੀ ਵੀ।
ਤੇ ਇਹ ਕਹਿੰਦਾ ਮੰਮੀ ਚੱਲ ਮੈਂ ਆਪੇ ਬਣਾ ਕੇ ਖਾ ਲੈਂਦਾ। ਮੈਂ ਕਿਹਾ ਚੱਲ ਲੈ ਮੈਂ ਤੈਨੂੰ ਆ ਗੈਸ ਬਾਲ ਦਿੰਦੀ ਹਾਂ, ਪਾਣੀ ਪੂਣੀ ਪਾ ਦਿੰਦੀ ਹਾਂ ਵੀ ਧਰ ਦਿੰਦੇ ਆ। ਮੈਂ ਇਹਨੂੰ ਕਿਹਾ ਸੀਗਾ, ਮੈਂ ਕਿਹਾ ਤੈਨੂੰ ਬਣੀ ਹੋਊਗੀ ਵੀ ਤੇਰੇ ਆਉਂਦੇ ਨੂੰ ਬਣਾ ਕੇ ਰੱਖੂੰਗੀ,
ਪਰ ਇਹ ਕਿੱਥੇ ਜਾਤਾ?
ਪਰ ਇਹ ਕਿੱਥੇ ਯਾਦ ਆ, ਕਹਿੰਦਾ ਇਹਨੂੰ ਕਿੱਥੇ ਯਾਦ ਰਹਿੰਦੀ ਹੈ। ਥੱਕ ਗਈ ਜੀ ਮੈਂ ਕੰਮ ਕਰਦੀ ਕਰਦੀ, ਫਿਰ ਮੈਂ ਠੰਡ ਲੱਗੀ, ਮੈਂ ਤਾਂ ਧੁੱਪਾਂ ਬਹਿ ਗਈ। ਕੱਪੜੇ ਜੇ ਧੋਤੇ ਸੀਗੀ, ਕੱਪੜੇ ਧੋਣ ਵਾਲੇ ਪਏ ਸੀਗੇ, ਉਹ ਧੋਤੇ ਨੇ। ਤੇ ਅੱਜ ਨਾ ਹਵਾ ਚੱਲਦੀ ਆ ਬਾਹਰ, ਧੁੱਪਾਂ ਵੀ ਕਿਹੜਾ ਬਹੁਤ ਵਧੀਆ ਅੱਜ। ਆਹ ਤੇ ਪਾਣੀ ਮੇਰੇ ਕੋਲ ਹੈਗਾ, ਆ ਜਾ। ਪੂਰੇ ਦੀ ਹਵਾ ਚੱਲ ਰਹੀ ਆ ਪੂਰੀ,
ਬਾ
ਠੰਡ ਲੱਗ ਰਹੀ ਆ ਬਾਹਰ ਵੀ।
ਖੜ ਜਾ, ਰੱਖ।
ਹੈਲੋ ਤਾਂ ਕਰ, ਹੈਲੋ ਤਾਂ ਕਰ, ਉਹ ਦੇਖ ਹੈਲੋ ਮਿਲ ਲਾਂ ਤੂੰ ਮੈਨੂੰ ਆ ਗਿਆ।
ਦੇਖਿਆ। ਹੈਲੋ।
ਤੇ ਇਹਦੀ ਹਾਲੇ ਡਰੈਸ ਬਦਲਣੀ ਆ।
ਲੈਟ ਭੱਜੀ ਹੋਈ ਆ।
ਲਾਈਟ ਹੈ ਨਹੀਂ, ਹੈਗੀ ਸੀ, ਫਰਿੱਜ ਬੰਦ ਕਰੀ ਹੋਈ।
ਅਰੇ ਹੈਗੀ ਆ।
ਹਵਾ ਬਹੁਤ ਤੇਜ਼ ਚੱਲ ਰਹੀ ਹੈ ਅੱਜ ਆਪਣੇ, ਪੱਲੜ ਵੀ ਉੜੇ ਫਿਰਦੇ ਨੇ ਹਨਾ। ਇਹ ਜਦੋਂ ਸਵੇਰੇ ਸਵੇਰੇ ਜਾਂਦੇ ਨੇ ਨਾ, ਧੁੰਦ ਬਹੁਤ ਸੀਗੀ। ਜਿਸ ਕਾਰਨ ਸੜਕ ਤੇ ਕਿੰਨੀ ਕੁ ਧੁੰਦ ਸੀ ਸਵੇਰੇ? ਅੱਜ ਸਵੇਰੇ ਜਦ ਅਸੀਂ ਗੁਰਦੁਆਰੇ ਮਤਲਬ ਮੱਥਾ ਟੇਕਣ ਗਏ ਆ, ਅੱਜ ਧੁੰਦ ਇੰਨੀ ਜ਼ਿਆਦਾ ਸੀ, ਹਨੇਰੇ ਜਿਹੀ ਵਾਲੀ ਸੀਗੀ, ਕਾਲੀ ਕਾਲੀ ਧੁੰਦ, ਕੁਛ ਵੀ ਨਹੀਂ ਦਿਖਦਾ ਸੀ ਅੱਜ ਹਨਾ।
ਹੂੰ।
ਕਿੰਨੀ ਧੁੰਦ ਸੀਗੀ, ਬਹੁਤ ਧੁੰਦ ਪੈਣ ਲੱਗ ਗਈ ਆਪਣੇ ਇੱਧਰ ਤਾਂ।
ਅੱਜ ਹਵਾ ਚੱਲ ਰਹੀ ਹੈ, ਹਵਾ ਨੇ ਵੀ ਉਹ ਕਰਿਆ ਪਿਆ ਅੱਜ ਤਾਂ। ਚੱਲ ਡਰੈਸ ਬਦਲਣ ਤੇਰੇ, ਫਿਰ ਇਹਦਾ ਟਿਊਸ਼ਨ ਦਾ ਟਾਈਮ ਹੋ ਜਾਣਾ।
ਚੰਗਾ।
ਮੁੰਡੇ ਤੇਰੀ ਮੈਗੀ ਬਣ ਗਈ, ਰੱਖ ਦੇ ਅੰਦਰ।
ਰੱਖ ਦੇ।
ਅੱਜ ਫਿਰ ਪੱਗ ਬੰਨ ਕੇ ਜਾਏਗਾ ਹੈ? ਸਿਰ ਢੱਕਣਾ ਵੀ ਸਿੱਖ ਜਾਂ ਪੱਗ ਬੰਨਣੀ ਸਿੱਖ ਗਏ ਤੂੰ?
ਨਾ ਆਉਂਦਾ ਨਹੀਂ।
ਸਿਰ ਢੱਕਣ ਪਾਪਾ ਆਇਆ ਕਰੂ ਤੇਰਾ।
ਲਿਆ।
ਲਓ ਰੱਖ ਦੋ। ਲਓ ਜੀ, ਇੱਥੇ ਜਸਕਰਨ ਨੂੰ ਚਾਹ ਪਾਣੀ ਦੇਣ ਤੋਂ ਬਾਅਦ, ਉਸ ਤੋਂ ਬਾਅਦ ਫਿਰ ਚਕਾ ਕੇ ਆਈ ਪੱਠੇ, ਪੱਠੇ ਚਕਾ ਕੇ ਟੋਕਾ ਵਗੈਰਾ ਕਰਕੇ ਕੱਖ ਪਾ ਕੇ ਤੇ ਹੁਣ ਲੱਗੀ ਹੋਈਆਂ ਗਲੇਫ ਚੜਾਉਣ। ਅਸੀਂ ਇਹਨੂੰ ਗਲੇਫ ਕਹਿੰਦੇ ਆ, ਤੁਸੀਂ ਪਤਾ ਨਹੀਂ ਕੀ ਕਹਿੰਦੇ ਹੋਵੋਗੇ, ਸ਼ਾਇਦ ਛਾੜ ਵੀ ਕਹਿੰਦੇ ਨੇ ਕਈ ਜਗ੍ਹਾ ਹਨਾ। ਰਜਾਈਆਂ ਕੱਢੀਆਂ ਸੀਗੀਆਂ, ਰਜਾਈਆਂ ਤੇ ਚੜਾਉਣੇ ਆਏ ਸੀਗੇ ਗਲੇਫ। ਕਈ ਦਿਨ ਦਾ ਸਹਿਜਜੀਤ ਕਹੀ ਜਾਂਦਾ ਮੰਮੀ ਚੜਾ ਦੇ ਚੜਾ ਦੇ, ਠੰਡ ਲੱਗਣ ਲੱਗ ਗਈ ਹੁਣ ਤਾਂ ਹਨਾ, ਤੇ ਵੀ ਠੰਡੀਆਂ ਲੱਗਦੀਆਂ ਰਜਾਈਆਂ। ਰਜਾਈਆਂ ਤਾਂ ਦੋ ਤਿੰਨ ਦਿਨ ਹੋ ਗਏ ਕੱਢੀਆਂ ਨੂੰ, ਪਰ ਚੜਾਉਣ ਦਾ ਟਾਈਮ ਹੀ ਨਹੀਂ ਮਿਲਦਾ ਸੀਗਾ। ਗਲੇਫ ਜੇ ਰੋਜ਼ ਘੋਲ ਹੋਈ ਜਾਂਦੀ ਸੀਗੀ, ਅੱਜ ਫਿਰ ਮੈਂ ਚੜਾਏ ਦਿੱਤੇ। ਹਲੇ ਸਗੋਂ ਇੱਕ ਰਜਾਈ ਤੇ ਰਹਿੰਦਾ ਹੈ। ਇਹ ਦੋ ਠੀਕ ਸੀਗੇ, ਚੜ ਗਏ। ਤੇ ਜਿੱਪਾਂ ਜੁੱਪਾਂ ਤਾਂ ਇਹਨਾਂ ਦੀਆਂ ਇਹੋ ਜਿਹੀਆਂ ਚੱਲਦੀਆਂ ਹੁੰਦੀਆਂ ਨੇ, ਜਦੋਂ ਲੈਂਦੇ ਆ ਬਸ ਇੱਕ ਸੀਜ਼ਨ ਮਸਾਂ ਲਾਉਂਦੀਆਂ ਨੇ, ਉਦੋਂ ਹੀ ਟੁੱਟ ਜਾਂਦੀਆਂ ਨੇ। ਇਹ ਜਿੱਪਾਂ ਜਿਹੀਆਂ ਤਾਂ ਖਰਾਬ ਹੋਈਆਂ ਉਹਨਾਂ ਨੇ, ਇੱਦਾਂ ਹੀ ਹੁਣ ਸਿਲਾਈ ਕਰ ਦਾਂਗੇ। ਸਾਡੇ ਇੱਥੇ ਬਹੁਤ ਠੰਡ ਲੱਗਦੀ ਹੈ, ਰਜਾਈ ਦੇ ਨਾਲ ਵੀ ਕੰਬਲ ਲੈਂਦੇ ਨੇ ਰਾਤ ਨੂੰ। ਰਜਾਈਆਂ ਤਾਂ ਮੇਰੀਆਂ ਕੱਢੀਆਂ ਗਈਆਂ ਤਿੰਨੇ, ਤੇ ਬਸ ਹੁਣ ਇੱਕ ਤੇ ਰਹਿ ਗਿਆ ਉਹ ਸਿਉਣੇ ਵਾਲਾ ਥੋੜਾ ਜਿਹਾ। ਇੱਕ ਤਾਂ ਇਹਨਾਂ ਤੇ ਮਸ਼ੀਨ ਨਹੀਂ ਚੱਲਦੀ ਹੈਗੀ ਕਿਸੇ ਲੋਟ, ਪਤਾ ਨਹੀਂ ਕਿਹੋ ਜਿਹੇ ਕੱਪੜੇ ਨੇ, ਸੂਈ ਚੱਲਦੀ ਓ ਨੀ ਗੀ। ਅਖਬਾਰ ਲਾ ਕੇ ਜਾਂ ਕੋਈ ਕਾਗਜ਼ ਵਗੈਰਾ ਜਿਹਾ ਲਾ ਕੇ ਨਾ ਫੇਰ ਸਿਉਂ ਹੁੰਦੇ ਨੇ। ਹੁਣ ਉਹਨੂੰ ਤਾਂ ਟਾਈਮ ਲੱਗੂਗਾ। ਹੁਣ ਇੱਕ ਰਜਾਈ ਰਹਿ ਗਈ ਹਲੇ, ਦੋ ਤੇ ਮੈਂ ਚੜ੍ਹਾ ਤਾ। ਬਸ ਹੁਣ ਇਹਨਾਂ ਦਾ ਮੂੰਹ ਜਿਹਾ ਸਿਉਣਾ, ਧਾਰਾਂ ਦਾ ਟਾਈਮ ਹੁੰਦਾ ਜਾਂਦਾ, ਧਾਰਾਂ ਤੋਂ ਪਹਿਲਾਂ ਪਹਿਲਾਂ ਸਿਉਂਦਾ। ਕੱਪੜੇ ਵੀ ਲਾਉਣੇ ਵਾਲੇ ਪਏ ਨੇ ਤਾਰਾਂ ਤੋਂ, ਧੁੰਦ ਜੀ ਆਉਣ ਲੱਗ ਗਈ।
ਹਲੇ ਕਟਰੂ ਅੰਦਰ ਕਰਿਆ ਹੀ ਮੈਂ, ਪੱਠੇ ਪਾ ਕੇ ਅੰਦਰੇ ਕਰਤੇ। ਅੱਜ ਨਾ ਪੂਰਾ ਚੱਲਦੇ ਕਰਕੇ ਠੰਡ ਜਿਹੀ ਹੋਈ ਪਈ ਆ ਬਾਹਰ। ਮੈਂ ਇਕੱਠੇ ਜਿਹੇ ਹੋਈ ਜਾਂਦੇ ਸੀਗੇ, ਫਿਰ ਮੈਂ ਉਹਨਾਂ ਨੂੰ ਅੰਦਰੇ ਬੰਨਿਆ ਹੀ। ਮੈਂ ਚੱਲ ਧਾਰਾਂ ਠਹਿਰ ਕੇ ਚੋਣੀਆਂ ਨੇ, ਵੀ ਉਹਨਾਂ ਨੂੰ ਬੰਨ ਦਿੰਦੇ ਅੰਦਰ। ਮੇਰੇ ਤਾਂ ਸਿਰ ਦੁਖੀ ਜਾਂਦਾ, ਹਵਾ ਪੈ ਜਾਂਦੀ ਹੈ ਸਿਰ ਨੂੰ ਸਵੇਰੇ ਸਵੇਰੇ ਜਦ ਸਾਜਰੇ ਉੱਠਦੇ ਆ। ਸ਼ਾਲ ਨਾਲ ਹਵਾ ਰੁਕਦੀ ਨਹੀਂ। ਮੈਂ ਤਾਂ ਰਾਤ ਨੂੰ ਵੀ ਇੰਨਾ ਸਿਰ ਢੱਕ ਕੇ ਪੈਂਦੀ ਹਾਂ, ਸਿਰ ਦੁਖਣ ਲੱਗ ਜਾਂਦਾ ਨਹੀਂ ਮੇਰਾ, ਪਰ ਫਿਰ ਵੀ ਉਹ ਹੋ ਜਾਂਦਾ। ਮੇਰਾ ਨਾ ਉਹ ਲੈ ਕੇ ਆਉਣੇ ਵਾਲਾ ਸਕਾਰਫ ਬੰਨ੍ਹਦੀ ਹੁੰਦੀ ਹਾਂ ਮੈਂ ਸਿਰ 'ਤੇ, ਉਹ ਹੈ ਨਹੀਂ ਗਾ ਹੁਣ ਮੇਰੇ ਕੋਲ, ਘਸ ਗਿਆ ਸੀਗਾ। ਫਿਰ ਮੈਂ ਕਿਹਾ ਚੱਲ ਐਤਕੀ ਨਵਾਂ ਲਊਂਗੀ। ਹੁਣ ਦੇਖਦੇ ਹਾਂ ਜਿੱਦਾਂ ਜਾਵਾਂਗੇ ਨਾ ਮਾਛੀਵਾੜਾ ਸਾਹਿਬ, ਉੱਦਾਂ ਲੈ ਕੇ ਆਵਾਂਗੇ, ਜਦੋਂ ਸਭਾ 'ਤੇ ਮੱਥਾ ਟੇਕਣ ਜਾਵਾਂਗੇ। ਬਸ ਦੀਵਾਨ ਚੱਲ ਪੈਣੇ ਸ਼ਾਇਦ ਬਾਈ ਤਰੀਕ ਦਾ ਸ਼ਾਇਦ ਪਹਿਲਾਂ ਹੁੰਦਾ, ਫਿਰ ਲੈ ਆਵਾਂਗੇ। ਉੱਦਾਂ ਗਿਆ ਤਾਂ ਸੀਗਾ, ਤਿੰਨ ਚਾਰ ਦਿਨ ਹੋ ਗਏ ਸਾਹਿਬਪ੍ਰੀਤ ਦਾ ਪਾਪਾ, ਮੈਂ ਉਹਨੂੰ ਕਹਿਣਾ ਭੁੱਲ ਗਈ। ਜੇ ਕਹਿ ਦਿੰਦੀ ਉਹ ਤਾਂ ਲਿਆ ਦੇਣਾ ਸੀਗਾ, ਲਿਆ ਦਿੰਦੇ ਹੁੰਦੇ ਆ। ਚੁੰਨੀਆਂ ਵਗੈਰਾ ਵੀ ਮੈਨੂੰ ਤਾਂ ਇਹੀ ਲਿਆ ਕੇ ਦੇ ਦਿੰਦੇ ਆ, ਪਰ ਲੈ ਕੇ ਆਉਂਦੇ ਗੂੜ੍ਹੇ ਰੰਗ ਦੀਆਂ, ਉਹਨਾਂ ਨੂੰ ਫਿੱਕਾ ਰੰਗ ਨਹੀਂ ਪਸੰਦ ਹੈਗਾ, ਗੂੜਾ ਰੰਗ ਹੀ ਲੈ ਕੇ ਆਉਂਦੇ ਆ। ਦੇਖ ਕੇ ਲੈ ਕੇ ਆਉਂਗੀ ਮੈਂ ਆਪ ਖੁਦ। ਫਿੱਕੇ ਰੰਗ ਦਾ ਤਾਂ ਮੈਨੂੰ ਸੂਟ ਵੀ ਨਹੀਂ ਪਾਉਣ ਦਿੰਦਾ ਇਹਦਾ ਪਾਪਾ, ਕਹਿੰਦਾ ਗੂੜ੍ਹੇ ਰੰਗ ਦੇ ਪਾਇਆ ਕਰ। ਸਹਿਜਪ੍ਰੀਤ ਕੌਣ ਆ? ਸਹਿਜਪ੍ਰੀਤ ਵੀ ਆ ਗਿਆ, ਉਹਨੇ ਵੀ ਚਾਹ ਪਾਣੀ ਪੀ ਲਿਆ, ਬੈਠਾ ਉੱਧਰ ਫੋਨ ਤੇ। ਹੁਣ ਸ਼ਾਇਦ ਕਹਿੰਦਾ ਦੋ ਤਿੰਨ ਦਿਨ ਦੀਆਂ ਛੁੱਟੀਆਂ ਹੋ ਗਈਆਂ, ਕੋਈ ਇਲੈਕਸ਼ਨ ਵਗੈਰਾ ਚੱਲਦੀ ਹੈ। ਉਹਦੀ ਵੀ ਕੋਟੀ ਲੈ ਕੇ ਦੇਣ ਵਾਲੀ ਆ। ਆਹੀ ਨਹੀਂ ਲੋਟ ਆਉਂਦੇ ਹੈਗੇ ਖਰਚੇ। ਕੋਟੀ ਲੈਣੇ ਵਾਲੀ, ਇੱਕ ਬੂਟ ਲੈਣੇ ਵਾਲੇ, ਬੂਟ ਵੀ ਟੁੱਟ ਗਏ ਤੇ ਸਕੂਲ ਵਾਲੇ, ਉਹ ਵੀ ਲੈ ਕੇ ਦੇਣੇ ਨੇ। ਹਾਂ।
ਸਾਡੀ ਪੇਮੈਂਟ ਬਾਅਦ 'ਚ ਆਉਂਦੀ ਆ, ਖਰਚੇ ਪਹਿਲਾਂ ਛਿੜ ਜਾਂਦੇ ਨੇ। ਆ ਲਿਖ ਲੈਂਦੇ ਹੁੰਦੇ ਹਾਂ ਵੀ ਕਿਹੜੀ ਕਿਹੜੀ ਚੀਜ਼ ਜ਼ਰੂਰੀ ਹੈ, ਉਹ ਚੀਜ਼ਾਂ ਲੈ ਲੈਂਦੇ ਹੁੰਦੇ ਹਾਂ। ਵਿੱਚ ਪੇਮੈਂਟ ਆਉਂਦੀ ਸਾਰ ਪਹਿਲਾਂ ਆਪਦੇ ਕੰਮ ਪੂਰੇ ਕਰ ਲਓ। ਅੱਜ ਸਗੋਂ ਸਿਲੰਡਰ ਭਰਾਉਣਾ ਸੀਗਾ, ਉਹ ਭਾਈ ਸਿਲੰਡਰ ਵਾਲਾ ਹੋਰ ਹੀ ਨਿਕਲ ਗਿਆ। ਇੱਕ ਸਿਲੰਡਰ ਲਿਆ ਹੋਇਆ ਆਪਾਂ ਨੇ ਨਾਲ, ਜਿਵੇਂ ਹੁਣ ਗੈਸ ਘੱਟ ਜਾਂਦੀ ਹੈ ਗੋਬਰ ਗੈਸ ਵਾਲੀ, ਫਿਰ ਸਿਲੰਡਰ 'ਤੇ ਕੰਮ ਹੋ ਜਾਂਦਾ। ਚਲੋ ਹਾਲੇ ਤਾਂ ਚੁੱਲ੍ਹਾ ਬਲਦਾ ਹੈ, ਬਾਲ ਲੈਂਦੇ ਹੁੰਦੇ ਹਾਂ। ਹੁਣ ਗਾਹਾਂ ਨਾ ਧੁੰਦ ਜ਼ਿਆਦਾ ਪੈਣ ਲੱਗ ਜਾਣੀ ਆ, ਫਿਰ ਤੇਲ ਚੋਂਦੀ ਹੁੰਦੀ ਆ ਉੱਪਰ। ਫਿਰ ਸਾਜਰੇ ਸਾਜਰੇ ਚੱਲ ਪਰੌਂਠੇ ਵਗੈਰਾ ਲੈ ਜਾਂਦੇ ਨੇ, ਜਿਵੇਂ ਮੀਂਹ ਕਣੀ 'ਚ ਹੈ ਨਾ ਸਰ ਜਾਂਦਾ ਚਾਹ ਪਾਣੀ ਦਾ, ਰੋਟੀ ਵਗੈਰਾ ਦਾ। ਭਰਾ ਲਾਂਗੇ ਹੁਣ। ਮੈਂ ਨਾ ਇੱਕ ਦਾ ਇੱਕ ਲੇਫ ਸਿਉਂ ਕੇ ਜਾਊਂਗੀ, ਇੱਕ ਦਾ ਆ ਕੇ ਸਿਉਂਗੀ। ਫਿਰ ਐਂ ਧਾਰਾਂ ਦਾ ਟਾਈਮ ਹੋ ਗਿਆ, ਸਾਢੇ ਚਾਰ ਦਾ ਟਾਈਮ ਹੋ ਗਿਆ ਇੱਥੇ। ਅੱਜ ਤਾਂ ਸਾਜਰੇ ਲੱਗਣਾ ਪੈਣਾ, ਫਿਰ ਸਾਜਰੇ ਆ ਜਾਂਦਾ ਦੋਜੀ। ਜਿੱਦਣ ਹਨੇਰ ਜਿਹਾ ਹੋਵੇ ਨਾ, ਜਿੱਦਣ ਮਾੜਾ ਚਾਨਣਾ ਹੋਵੇ, ਚਲੋ ਉੱਦਣ ਤਾਂ ਲੇਟ ਹੋ ਜਾਂਦਾ। ਸਾਨੂੰ ਕਹਿੰਦਾ ਹੁੰਦਾ, ਕਹਿੰਦਾ ਟਾਈਮ ਦੇ ਹਿਸਾਬ ਨਾਲ ਕਹਿੰਦਾ ਉਹ ਚੋਇਆ ਕਰੋ ਮੈਸਾਂ, ਉਹਦੇ ਸੂਰਜ ਦੇ ਹਿਸਾਬ ਨਾਲ ਚੋਇਆ ਕਰੋ, ਕਹਿੰਦਾ ਜਿੱਦਾਂ ਹਨੇਰਾ ਸਾਜਰੇ ਹੋ ਜਾਂਦਾ ਸਾਜਰੇ ਚੋ ਲਿਆ ਕਰੋ। ਕੋਈ ਨਹੀਂ, ਚੋਣੀ ਆ ਜਾ ਕੇ। ਧਾਰਾਂ ਚੋਣ ਨੂੰ ਟਾਈਮ ਤਾਂ ਨਹੀਂ ਲੱਗਦਾ, ਬਸ ਆਹ ਜਿਹੜੇ ਕਟਰੂ ਜਿਹੇ ਛੱਡ ਕੇ ਚੋਂਦੇ ਆ, ਇਹਨਾਂ ਨੂੰ ਹੀ ਟਾਈਮ ਲੱਗਦਾ, ਨਹੀਂ ਤਾਂ ਬੈੜੀ ਤਾਂ ਆਪਣੀ ਉੱਕਣੇ ਖੜ ਜਾਂਦੀ ਹੈ। ਮੈਂਸ ਨੂੰ ਛੱਡਣੀ ਪੈਂਦੀ ਆ ਕੱਟੀ, ਇੱਕ ਝੋਟੀ, ਦੋਏ ਕਟਰੂ ਛਡਾਉਂਦੀਆਂ ਨੇ। ਚਲੋ ਆਹ ਤਾਂ ਹੋ ਗਿਆ, ਸਿਰੇ ਲੱਗ ਗਿਆ। ਪਤਾ ਨੀ ਸਿਰ ਦੁਖਦੇ ਦੀ ਗੋਲੀ ਲੈਣੀ ਪੈਣੀ ਆ, ਸਿਰ ਅੱਜ ਮੇਰਾ ਕਾਫੀ ਦੁਖਦਾ। ਹੁਣ ਦੇਖਦੀ ਸਾਹਿਬਪ੍ਰੀਤ ਉਹਨਾਂ ਨੇ ਰੁਮਾਲ ਬੰਨ੍ਹਦੀ ਜਿੰਨਾ ਚਿਰ ਨਹੀਂ ਲੈ ਕੇ ਆਉਂਦੀ, ਪਟਕੇ ਵਗੈਰਾ ਬੰਨ੍ਹਦੀ ਹਾਂ। ਇੱਕ ਨਾ ਆਹ ਚਾਦਰ ਮੈਂ ਕਿੱਦਣ ਦੀ ਲੱਭਦੀ ਆ, ਲੱਭਦੀ ਓ ਨਹੀਂ ਸੀਗੀ। ਮੈਂ ਸਾਰੀ ਅਲਮਾਰੀ ਦੋ ਤਿੰਨ ਵਾਰੀ ਫੋਲ ਲਈ, ਕੱਪੜੇ ਰੱਖ ਕੇ ਭੁੱਲ ਗਈ ਵੀ ਕਿੱਥੇ ਰੱਖੀ ਗਈ, ਲੱਭੀ ਓ ਨਹੀਂ ਗੀ। ਮੋਟੀ ਚਾਦਰ ਕੱਢਣੀ ਸੀਗੀ ਤੇ ਅੱਜ ਜਦੋਂ ਰਜਾਈ ਕੱਢੀ, ਬੈਡਾਂ ਦੇ ਵਿੱਚੋਂ ਨਿਕਲੇ। ਸਰਾਣੇ ਹੋਰ ਪਾਸੇ ਰੱਖੇ ਹੋਏ, ਉਹਦੀ ਚਾਦਰ ਹੋਰ ਪਾਸੇ। ਸਗੋਂ ਇਹਦੇ ਨਾਲ ਦੋ ਦੂਸਰੀਆਂ ਵੀ ਨਿਕਲੀਆਂ ਮੋਟੀਆਂ ਚਾਦਰਾਂ, ਲੱਭ ਗਈ ਇਹ। ਮੈਂ ਸਾਹਿਬਪ੍ਰੀਤ ਨੂੰ ਕਹੀ ਜਾਂਦੀ, ਮੈਂ ਮੈਂ ਚਾਦਰ ਰੱਖ ਕੇ ਭੁੱਲ ਗਈ। ਆਪੇ ਕੱਪੜੇ ਰੱਖ ਕੇ ਭੁੱਲ ਜਾਂਦੇ ਆ।
ਚਲੋ ਉਹਨੂੰ ਆ ਕੇ ਸੌਂਗੀ। ਹਾਂ, ਕੀ ਹੋ ਗਿਆ
ਮੰਨ ਕੇ ਤੇਰੇ ਸਾਧ ਪਖੰਡੀ ਨੂੰ।
ਹੈ? ਚਲੋ ਜੀ, ਇਹਨੂੰ ਮੈਂ ਆ ਕੇ ਸੌਂਗੀ ਹੁਣ। ਮੈਂ ਧਾਰਾਂ ਚੋਇਆ ਵਾ ਪਹਿਲਾਂ, ਸਾਢੇ ਚਾਰ ਦਾ ਟਾਈਮ ਹੋ ਗਿਆ, ਲੇਟ ਹੋ ਜਾਣਾ ਨੇ।